ਜੀ ਸਰ ਅਕਲੀ ਚ ਕੀ ਆਲਾ ਮਰੀ ਸਰ ਪਤਾ ਤਾਂ ਨਹੀਂ ਕੋਈ ਨਹੀਂ ਪਰਚਾ ਲਾ ਕਿਤਾ ਦੇ ਦਰਾਂ ਮੈਂ ਵੈਰੀਫਾਈ ਕਰੂੰਗਾ ਭੇਜ ਦਊਂਗਾ ਤੂੰ ਨਾਮ ਲੇ ਤੇ ਦੇ ਦੇ ਨਹੀਂ ਜਣਾ ਤੇ ਦੀਪਸਨ ਨਾਲ ਗੱਲ ਕਰਲਾ ਉਹ ਸਰ ਹੈ ਜੀਆਂ ਗੱਲਾਂ ਨਾ ਮੇਰ ਨਾਲ ਕਰੋ ਮੈਂ ਇਹ ਦਾ ਮੈਂ ਪਰਚਾ ਕਿਤਾ ਦੇ ਦੂੰਗਾ ਮੈਂ ਆ ਫਸਦਾ ਮੈਂ ਤੂੰ ਨਹੀਂ ਜਣਾ ਨਾ ਦੇ ਦੀਪਸਨ ਨਾਲ ਗੱਲ ਕਰਲਾ ਦੀਪਸਨ ਨਾਲ ਕਰੀ ਗਾ ਮੈਂ ਗੱਲ ਤੇ ਦੱਸੋ ਦੀਪਸਨ ਮੇਰੇ ਤੂੰ ਕਰਨੀ ਵੀ ਨਹੀਂ ਕਰਨੀ ਹਾਂ ਵੀ ਐਸਾ ਚ ਨੂੰ ਆਹ ਤੇਰੀ ਕਿਹੜੀ ਗੱਲ ਐ ਚ ਤੂੰ ਇੱਥੋਂ ਗਿਆ ਨਾਮ ਲੂੰ ਤੇ ਦੇ ਤੈਨੂੰ ਸ਼ਾਪ ਫੜੀ ਸਭ ਕੁਝ ਫੜਿਆ ਤੇ ਤੂੰ ਤਾਂ ਮੈਨੂੰ ਕਿਹਾ ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ ਫੋਨ ਚੁੱਕਿਆ ਜ਼ਰਾ ਠੇਕੇਦਾਰ ਫੋਨ ਚੁੱਕਿਆ ਬੇਰਾ ਦੱਸੇ ਮੈਨੂੰ ਤੂੰ ਪਰਚਾ ਦੇਣਾ ਨਹੀਂ ਦੇਣਾ ਮੈਂ ਸਾਬ ਦੇ ਨੋਟਸ ਲੈ ਆਣਾ ਤੁਹਾਡੀ ਨਕਰੀ ਲਿਖਣਾ ਕਾ ਤੂੰ ਤੂੰ ਐਸਾ ਡੀਜੀਪੀ ਦੇ ਨੋਟਸ ਲਿਆ ਦੇ ਭਾਵੇਂ ਮੈਂ ਲਿਆ ਦੂੰਗਾ ਸੁਣਾ ਹਾਂ ਲਿਆ ਦੇ ਫਿਰ ਮੈਂ ਮਿਸਣਾ ਦਾ ਚੱਕੇ ਇੱਥੇ ਫਿਰ ਤੇਰਾ ਗੱਲ ਕਰਾਂ ਤੇਰੇ ਕਾ 2एसਚੋ ਵੇਖੇ ਮੈਂ ਨਵਾ ਦੇ ਰੇਦੀ ਤੇਰੇ ਮੈਂ ਖਲਾ ਪਰਚਾ ਦਰ ਤੇ ਕਰਾਂਗਾ ਸਰੇ ਮੈਂ ਤੈਨੂੰ ਮਦਦ ਕਰਾਂ ਮੈਂ ਤੂੰ ਜੁੱਤੀਆਂ ਨਾ ਕਾ ਲਿਖੇ ਉਹ ਇਹ ਸੱਚੀ ਤੇਰੀ ਜੀ ਉਹ ਸਾਰੇ ਮੈਂ ਇੱਕ ਆਡੀਓ ਜਿਹੜੀ ਹੈਗੀ ਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਉਹ ਮੈਂ ਸੁਣੀ ਸੀ ਉਹਦੇ ਸਬੰਧ ਦੇ ਵਿੱਚ ਏਐਸਆਈ ਕੁਲਦੀਪ ਸਿੰਘ ਜੋ ਕਿ ਚੌਕੀ ਇੰਚਾਰਜ ਮਾਰੇ ਚਮਿਆਰੀ ਲੱਗਿਆ ਹੋਇਆ ਸੀ ਆ ਉਹ ਐਸਐਚਓ ਬਲਬੀਰ ਸਿੰਘ ਦੇ ਨਾਲ ਕਿਸੇ ਗੱਲ ਦੇ ਉੱਤੇ ਡਾਂਸ ਕਰ ਰਿਹਾ ਸੀ ਆ ਪਰ ਇੱਕ ਡਿਸਪਲਿਨ ਫੋਰਸ ਦਾ ਮੈਂਬਰ ਹੁੰਦੇ ਹੋਏ ਆਪਣੇ ਸੀਨੀਅਰ ਦੇ ਨਾਲ ਇਸ ਤਰ੍ਹਾਂ ਬਹਿਸ ਕਰਨੀ ਠੀਕ ਨਹੀਂ ਸੀ ਉਹਤੇ ਤੁਰੰਤ ਐਕਸ਼ਨ ਲੈਂਦੇ ਹੋਏ ਏਐਸਏ ਕੁਲਦੀਪ ਸਿੰਘ ਨੂੰ ਜਿਹੜਾ ਹੈਗਾ ਸਸਪੈਂਡ ਕਰਤਾ ਗਿਆ ਹੈ ਅਤੇ ਐਸਐਚਓ ਬਲਬੀਰ ਸਿੰਘ ਜਿਹੜਾ ਹੈ ਉਹਦੀ ਵੀ ਟਰਾਂਸਫਰ ਕਰਤੀ ਗਈ ਸੀ ਸਰ ਇੱਕ ਪਾਸੇ ਡੀਜੀਪੀ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਉਹ ਵੀ ਪੰਜਾਬ ਨੂੰ ਵਿੱਚ ਪੰਜਾਬ ਪੁਲਿਸ ਕੋਲ ਜਿਹੜੀਆਂ ਸਿਮਾਂਸ ਹੈ ਫਿਕਰ ਨੰਬਰ ਇੰਡਰ ਪਰ ਕਿਤੇ ਨਾ ਕਿਤੇ ਫੋਨ ਦੇ ਵਿੱਚ ਆਪਸ ਵਿੱਚ ਕਾਫੀ ਜਿਹੜਾ ਵਾ ਵਿਰੋਧ ਕੀਤਾ ਜਾ ਗੁੱਸਾ ਕੀਤਾ ਜਾ ਰਿਹਾ ਤੇ ਨਾਲ ਨਾਲ ਕਿਤੇ ਨਾ ਕਿਤੇ ਕੋਈ ਲੜਨ ਦੀ ਵੀ ਗੱਲ ਕੀਤੀ ਜਾ ਰਹੀ ਹੈ ਮੈਂ ਉਹਦੇ ਚ ਪਤਾ ਕਰਾ ਲੈਨੇ ਆ ਕਿ ਕੀ ਇਹਨਾਂ ਦੀ ਤਲਖੀ ਕੀ ਸੀ ਆਪਸ ਦੇ ਵਿੱਚ ਕਿ ਇਸ ਗੱਲ ਪਿਛੇ ਉਹ ਇਹਨਾਂ ਆਪਸ ਦੇ ਵਿੱਚ ਗਰਮ ਹੋਏ ਆ ਉਹ ਵੈਰੀਫਾਈ ਕਰ ਲੈਨੇ ਆ ਹੁਣ ਕੀ ਕਾਰਵਾਈ ਕੀਤੀ ਕੀ ਦੇ ਦੋਨਾਂ ਦੀ ਟ੍ਰਾਂਸਫਰ ਹੋ ਗਈ ਹੈ ਜੀ ਕਦੋਂ ਉਹਨੂੰ ਸਸਪੈਂਡ ਕਰਤਾ ਐ ਐਸੇ ਕੁਲਦੀਪ ਸਿੰਘ ਨੂੰ ਤੇ ਜਿਹੜੇ ਐਸ ਐਚਓ ਟ੍ਰਾਂਸਫਰ ਕਰਤੇ ਆ ਜੀ ਸਰ ਜਿਸ ਤਰੀਕੇ ਨਾਲ ਐਸ ਐਚਓ ਸਾਹਿਬ ਦੀ ਗੱਲ ਕਰਨੀ ਹੈ ਹੁਣ ਜਿਹੜੇ ਵੀਡੀਓ ਜਿਹੜੀ ਆਡੀਓ ਵਾਇਰਲ ਹੋਣ ਤੋਂ ਬਾਅਦ ਕੀ ਕਾਰਵਾਈ ਕੀਤੀ ਉਦੇਚਤ ਕੋਈ ਹਜੇ ਕਾਰਵਾਈ ਨਹੀਂ ਕੀਤੀ